ਤੇ ਹੁਣ ਮੇਰੀ PhD ਚੱਲ ਰਹੀ ਆ।
ਅੱਛਾ ਜੀ, ਉਹ ਕਿਸ ਯੂਨੀਵਰਸਿਟੀ ਤੋਂ?
ਉਹਦੇ ਵਿੱਚ <laughs> ਉਹ ਹੈਗੀ University of California Riverside, so US ਦੇ ਵਿੱਚ ਹੈਗੀ ਆ ਯੂਨੀਵਰਸਿਟੀ। ਤੇ ਪਹਿਲੋਂ ਮੇਰੀ ਮਾਸਟਰਸ ਹੋਗੀ ਰਿਲੀਜਨ ਦੇ ਵਿੱਚ ਤੇ ਫਿਰ ਨਾਲੇ ਮੇਰੀ PhD ਹੋਗੀ।
ਜੀ, ਉਹ ਫਿਰ ਕਿਸ ਟੌਪਿਕ ਤੇ ਤੁਸੀਂ ਕਰ ਰਹੇ ਹੋ? ਵੈਸੇ ਡਿਸਕਲੋਜ਼ ਕਰਨਾ ਨਹੀਂ ਚਾਹੀਦਾ। ਮੈਨੂੰ ਲੱਗਦਾ ਵੀ ਗੁਰਮਤਿ ਸੰਗੀਤ ਦੇ ਰਿਲੇਟਡ ਹੀ ਹੋਏਗੀ।
ਸ਼ਾਇਦ। ਉਹ ਹੈਗੀ ਆ ਕੀਰਤਨ ਐਜ਼ ਮੈਡੀਸਨ। ਜਿਵੇਂ ਹਿੰਦੁਸਤਾਨੀ ਸੰਗੀਤ ਦੇ ਵਿੱਚ ਹੈਗਾ ਰਾਗ ਚਿਕਿਤਸਾ, ਰਾਗ ਚਿਕਿਤਸਾ, ਹਨਾ, ਵੀ ਰਾਗਾਂ ਨੂੰ ਤੁਸੀਂ ਥੈਰੇਪਿਊਟਿਕਲੀ ਕਿਵੇਂ ਵਰਤਣਾ।
ਸ਼ਾਸਤਰੀ ਸੰਗੀਤ, ਹਾਂਜੀ।
ਇਹ ਬਹੁਤ ਪੁਰਾਣੀ ਕਲਾ ਚੱਲੀ ਆ ਰਹੀ ਆ। ਤੇ ਸ਼ਾਸਤਰੀ ਸੰਗੀਤ ਦੇ ਵਿੱਚ ਪ੍ਰਚਲਿਤ ਹੈਗੀ ਆ। ਜੇ ਆਪਾਂ ਗੁਰਬਾਣੀ ਨੂੰ ਦੇਖੀਏ, ਖੋਜੀਏ ਵੀ ਮਹਾਰਾਜ ਨੇ ਜੋ ਆਪਾਂ ਨੂੰ ਕਿਹਾ ਵੀ ਇਹੀ ਦਵਾਈ ਆ ਦੁਨੀਆ ਨੂੰ ਹੀਲ ਕਰਨ ਦੇ ਲਈ, ਇਹੀ ਦਵਾਈ ਆ, ਗੁਰਬਾਣੀ ਦਵਾਈ ਆ। ਤੇ ਜੇ ਆਪਾਂ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਦੇਖੀਏ, ਸਟਰਕਚਰ ਨੂੰ ਦੇਖੀਏ, ਮੋਸਟਲੀ ਜਿਹੜੀ ਬਾਣੀ ਆ ਰਾਗਾਂ ਚ ਆਧਾਰਿਤ ਆ। ਰਾਈਟ, ਸੋ ਮਤਲਬ ਸੰਗੀਤ ਦਾ ਰੋਲ ਹੈਗਾ ਆ, ਸਬਸਟੈਂਸ਼ੀਅਲ ਰੋਲ ਹੈਗਾ ਆ ਜੇ ਆਪਾਂ ਦੇਖੀਏ। ਤੇ ਫਿਰ ਜੇ ਆਪਾਂ ਦੇਖੀਏ ਵੀ ਕਿੰਨੇ ਰਾਗ ਹੈਗੇ ਨੇ ਤੇ ਉਹਨਾਂ ਦੇ ਅਲੱਗ-ਅਲੱਗ ਭਾਵ ਹੈਗੇ ਨੇ, ਮਤਲਬ ਉਹਨਾਂ ਦੇ ਅਲੱਗ-ਅਲੱਗ ਅਸਰ ਹੋਣਗੇ। ਸੋ ਜਿੱਦਾਂ ਆਪਾਂ ਇਨਸਾਨ ਹੈਗੇ, ਸਾਨੂੰ ਵੱਖਰੇ ਤਰੀਕੇ ਦੇ ਰੋਗ ਲੱਗਦੇ ਆ, ਮਹਾਰਾਜ ਨੇ ਉਸ ਹਿਸਾਬ ਨਾਲ ਦਵਾਈ ਤਿਆਰ ਕੀਤੀ ਆ।
ਹਾਂਜੀ, ਉਹ ਵੀ ਸਮੇਂ ਦੇ ਹਿਸਾਬ ਨਾਲ ਕਿਹੜਾ ਰਾਗ ਕਦੋਂ ਪੜ੍ਹਿਆ ਜਾਣਾ, ਸਵੇਰੇ ਕਿਹੜਾ, ਦੁਪਹਿਰੇ ਕਿਹੜਾ, ਹਰ ਮਤਲਬ ਘੜੀ ਨਾ, ਜਿਵੇਂ ਕਹਿ ਲਓ ਤੁਸੀਂ ਵੀ ਅਲੱਗ ਰਾਗ, ਜਿਵੇਂ ਸਵੇਰੇ ਹੁਣ ਦਰਬਾਰ ਸਾਹਿਬ ਵੀ ਬਿਲਾਵਲ ਦੀ ਚੌਂਕੀ ਹੁੰਦੀ ਆਸਾ ਦੀ ਵਾਰ ਤੋਂ ਬਾਅਦ, ਤਾਂ ਉਹ ਹਰ ਕੀਰਤਨੀਏ ਨੇ ਮਤਲਬ ਕਿ ਇੱਕ ਰਾਗ 'ਚ ਪੜ੍ਹਨਾ, ਉਹ ਤੋਂ ਬਾਅਦ ਚਲੋ ਰੀਤ 'ਚ ਪੜ੍ਹਨ ਲੱਗ ਜਾਂਦੇ ਆ, ਤੇ ਪਰ ਉਹ ਇਹਦਾ ਵੱਖਰਾ ਹੀ ਆਨੰਦ ਹੁੰਦਾ ਉਹ ਰਾਗ ਦਾ।
ਜਿਹੜਾ ਟਾਈਮਿੰਗ ਦਾ ਸਿਸਟਮ ਹੈਗਾ ਆ, ਕੁਝ ਫਰਕ ਹੈਗੇ ਨੇ ਸ਼ਾਸਤਰੀ ਸੰਗੀਤ ਤੇ ਗੁਰਮਤਿ ਸੰਗੀਤ ਤੇ। ਹੁਣ ਬਹੁਤ ਸਾਰੇ ਜਿਹੜੇ ਸੁਣਨ ਵਾਲੇ ਉਹ ਮੇਰੇ ਨਾਲ ਡਿਸਐਗਰੀ ਕਰੂਗੇ ਤੇ that's okay, ਕਿਉਂਕਿ ਮੇਰੇ ਖਿਆਲ ਜੋ ਹੈਗੇ ਨੇ ਹਜੇ ਤੱਕ ਮੈਂ ਖੋਜ ਕਰ ਰਹੀ ਹਾਂ, ਸੋ ਮੈਂ ਫਾਈਨਲ ਕੁਝ ਨਹੀਂ ਕਹੂੰਗੀ। ਮੈਂ ਕਹੂੰਗੀ ਆਪਣੀ ਜਰਨੀ ਤੇ ਜਿੱਥੇ ਤੱਕ ਮੈਂ ਪਹੁੰਚੀ ਹਾਂ, ਜਿੰਨਾ ਕੁ ਸਮਾਨ ਇਕੱਠਾ ਕੀਤਾ ਤੇ ਜਿੰਨੀ ਕੁ ਇਸ ਵੇਲੇ ਮਹਾਰਾਜ ਨੇ ਸਮੱਤ ਬਖਸ਼ੀ ਹੋਈ ਆ, ਉਹਦੇ ਮੁਤਾਬਿਕ ਗੁਰਮਤਿ ਸੰਗੀਤ ਇੱਕ ਅਲੱਗ ਜਨਰਾ ਆ। ਉਹਨੂੰ ਆਪਾਂ ਸ਼ਾਸਤਰੀ ਸੰਗੀਤ ਦੇ ਨਾਲ ਮਤਲਬ ਉਸ ਹਿਸਾਬ ਨਾਲ ਨਹੀਂ ਜੋੜ ਸਕਦੇ ਵੀ ਉਹਦਾ ਇੱਕ ਅੰਗ ਆ।
I think ਸ਼ਾਸਤਰੀ ਸੰਗੀਤ 'ਚ ਕਲਾ ਪ੍ਰਧਾਨ ਹੈਗੀ ਆ ਕਿ ਜਿੰਨੀ ਜ਼ਿਆਦਾ ਉਹਨਾਂ ਨੂੰ ਕਲਾਕਾਰੀ ਆਉਂਦੀ ਹੈਗੀ ਆ। ਸਾਡੇ ਰਾਗ ਤਾਂ ਹੈਗੇ ਆ, ਪਰ ਇਹਦੇ ਵਿੱਚ ਸ਼ਬਦ ਪ੍ਰਧਾਨ ਆ, ਮੈਨੂੰ ਜਿੱਥੇ ਤੱਕ ਸਮਝ ਲੱਗਦਾ।
ਆਪਾਂ ਜਨਰਲਾਈਜ਼ ਕਰ ਸਕਦੇ ਹਾਂ, ਪਰ ਉਹਨਾਂ ਦੇ ਦੋਨੋਂ ਦੇ ਅਸੂਲ ਵੱਖਰੇ ਨੇ, ਹਨਾ, ਉਹਨਾਂ ਦਾ ਮਕਸਦ ਵੀ ਵੱਖਰਾ ਆ। ਸੋ ਮੈਂ ਇਹ ਨਹੀਂ ਕਹੂੰਗੀ ਕਿ ਮੇਰੀ ਐਕਸਪਰਟੀਜ਼ ਹੈਗੀ ਸ਼ਾਸਤਰੀ ਸੰਗੀਤ ਦੇ ਵਿੱਚ, ਮੈਂ ਨਹੀਂ ਖੋਜਿਆ ਜ਼ਿਆਦਾ ਉਧਰ। ਜਿੰਨੀ ਕੁ ਜ਼ਰੂਰਤ ਸੀਗੀ ਓਨਾ ਕੁ ਮੈਂ ਜ਼ਰੂਰ ਖੋਜਿਆ, ਪਰ ਮੇਰਾ ਇੰਟਰਸਟ ਹੈਗਾ ਗੁਰਮਤਿ ਸੰਗੀਤ ਦੇ ਵਿੱਚ। ਤੇ ਜੇ ਆਪਾਂ ਗੁਰਬਾਣੀ ਨੂੰ ਪਹਿਲ ਦੇ ਕੇ ਆਪਾਂ ਦੇਖੀਏ ਪੂਰੇ ਸਿਸਟਮ ਤੇ ਸਟਰਕਚਰ ਨੂੰ, it's different. Same ਚੀਜ਼ ਨਹੀਂ ਹੈਗੀ। ਬਹੁਤ ਸਾਰੇ ਅੱਜ ਕੱਲ੍ਹ ਦੇ ਜਿਹੜੇ ਹੈਗੇ ਕੀਰਤਨਕਾਰ, ਮੈਂ ਮਾਫੀ ਮੰਗਦੀ ਹਾਂ because ਮੈਂ ਕਿਸੇ ਨੂੰ ਮਤਲਬ ਗਲਤ ਨਹੀਂ ਕਹਿਣਾ ਚਾਹੁੰਦੀ, ਸਿਰਫ ਆਪਣੇ ਵਿਚਾਰ ਸਾਂਝੇ ਕਰ ਰਹੀ ਹਾਂ। ਮੈਂ ਵੀ ਗਲਤ ਹੋ ਸਕਦੀ ਹਾਂ, ਪਰ ਮੈਂ ਚਾਹੁੰਦੀ ਕਿ ਸਾਰੇ ਆਪਾਂ ਕੋਸ਼ਿਸ਼ ਕਰੀਏ ਥੋੜ੍ਹਾ ਜਿਹਾ ਆਊਟ ਆਫ the box ਸੋਚਣ ਦੇ ਲਈ, ਹੈ ਨਾ? ਉਹਦੇ ਨਾਲ ਸ਼ਾਇਦ ਕੁਝ ਜਣੇ ਅਨਕੰਫਰਟੇਬਲ ਹੋਣਗੇ ਤੇ ਅਨਕੰਫਰਟੇਬਲ ਹੋਣਾ ਜ਼ਰੂਰੀ ਆ।
ਜ਼ਰੂਰੀ ਵੀ ਆ।
ਹਾਂਜੀ, ਕਿ ਆਪਾਂ ਇਸ ਵੇਲੇ ਜਿਸ ਤਰ੍ਹਾਂ ਕੀਰਤਨ ਨੂੰ ਆਪਾਂ ਪ੍ਰੈਕਟਿਸ ਕਰ ਰਹੇ ਹਾਂ, ਉਹ ਮਤਲਬ ਜੋ ਲਿਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਉਹਦੇ ਨਾਲ ਮੈਚ ਨਹੀਂ ਹੁੰਦਾ। Because ਆਪਾਂ ਰਾਗ ਨੂੰ ਤੇ ਸ਼ਬਦ ਨੂੰ ਅਲੱਗ ਕਰ ਰਹੇ ਹਾਂ, ਅੱਡ ਅੱਡ ਕਰ ਰਹੇ ਹਾਂ। ਜੇ ਆਪਾਂ ਸਿੱਖ ਹਾਂ ਤੇ ਸਾਡਾ ਫਰਜ਼ ਹੈਗਾ ਸਿੱਖਣਾ। ਸਿੱਖਣ ਦਾ ਮਤਲਬ ਇਹ ਹੈ ਕਿ ਜਿਹੜੀ ਚੀਜ਼ ਤੁਹਾਡੇ ਅੱਗੇ ਹੈ, ਤੁਸੀਂ ਉਹਨੂੰ ਫੋਲੋ ਕਰੋ ਐਜ਼ ਐਨ ਇਨਸਟਰਕਸ਼ਨ। ਉੱਥੇ ਆਪਾਂ ਨੂੰ ਆਪਣੀ ਮੱਤ ਲਾਉਣ ਦੀ ਜ਼ਰੂਰਤ ਨਹੀਂ ਗੀ ਕਿ ਆਪਾਂ ਆਹ ਰਾਗ ਉੱਥੋਂ ਲਿਆ ਕੇ ਇੱਥੇ ਲਾ ਦਈਏ, ਇਹਨੂੰ ਉੱਥੇ ਲਾ ਦਈਏ, ਅੱਗੇ ਪਿੱਛੇ ਕਰ
ਕਈ ਵਾਰ ਬੰਦਿਸ਼ ਫਿੱਟ ਕਰਨ ਦੇ ਲਈ ਵੀ ਅਲੱਗ-ਅਲੱਗ ਕਰ ਦਿੰਦੇ ਆ ਨਾ, ਕਈ ਵਾਰੀ ਤੋੜ ਦਿੰਦੇ ਆ।
ਹਾਂਜੀ, ਆਪਾਂ ਬਹੁਤ ਕੁਝ ਕਰ ਰਹੇ ਹਾਂ।
ਇੱਦਾਂ ਵੀ ਹੋ ਜਾਂਦਾ। ਕਈ ਵਾਰ ਡਬਲ ਵੀ ਲਾ ਦਿੰਦੇ ਆ ਨਾ ਵੀ ਉਹ ਪੂਰੇ ਸਮ ਪੂਰਾ ਕਰਨ ਦੇ ਲਈ ਕਈ ਵਾਰ।
ਉਹ ਮਤਲਬ ਹੁਣ ਇਹ ਨੈਕਸਟ ਲੈਵਲ ਦੀਆਂ ਗੱਲਾਂ ਹੈਗੀਆਂ, ਹਨਾ?
ਟੈਕਨੀਕਲ ਚੀਜ਼ਾਂ ਨੇ।
ਪਰ ਜੇ ਆਪਾਂ ਉੱਪਰੋਂ ਉੱਪਰੋਂ ਹੀ ਗੱਲ ਕਰੀਏ ਕਿ ਵੀ ਗੁਰਮਤਿ ਸੰਗੀਤ ਦੀ ਤੇ ਕੀਰਤਨ ਦੀ ਮਰਿਆਦਾ ਜੋ ਹੈਗੀ ਆ, ਉਹ ਸਿਰਫ ਇਹੀ ਆ ਕਿ ਜਿਸ ਹਿਸਾਬ ਨਾਲ ਮਹਾਰਾਜ ਨੇ ਸ਼ਬਦ ਲਿਖਿਆ, ਆਪਾਂ ਉਹਨੂੰ ਪੜ੍ਹੀਏ, ਸੁਣੀਏ, ਸਮਝੀਏ, ਗਾਈਏ ਉਸੇ ਰਾਗ ਦੇ ਵਿੱਚ। ਇਸ ਵੇਲੇ ਆਪਾਂ ਸ਼ਾਸਤਰੀ ਸੰਗੀਤ ਦੇ ਰਾਗ ਲਿਆ ਕੇ ਉਹਨਾਂ ਨੂੰ ਵਿੱਚ ਮਤਲਬ ਯੂਜ਼ ਕਰ ਰਹੇ ਹਾਂ। ਸੋ ਜਿਹੜਾ ਰਾਗ ਸਿਰਲੇਖ 'ਚ ਹੈਗਾ, ਉਹ ਨਹੀਂ ਆਪਾਂ ਗਾ ਰਹੇ, ਆਪਾਂ ਹੋਰ ਕੋਈ ਰਾਗ ਬਾਹਰੋਂ ਲਿਆ ਕੇ ਵਰਤ ਰਹੇ ਹਾਂ। ਮੈਂ ਨਹੀਂ ਕਹਿੰਦੀ ਉਹ ਸਹੀ ਆ, ਪਰ ਉਹ ਮਤਲਬ
ਕਿਤੇ ਨਾ ਕਿਤੇ ਹੈ ਨਾ।
ਜੇ ਤੇ ਆਪਾਂ ਹੁਕਮ ਨਹੀਂ ਫੋਲੋ ਕਰ ਰਹੇ ਤੇ ਫਿਰ ਕੀ ਹੋਇਆ, ਹਨਾ?
ਆਸਾ ਦੀ ਵਾਰ 'ਚ ਵੀ ਮਤਲਬ ਕਿ ਜਦੋਂ ਸਟਾਰਟ ਹੁੰਦੀ ਆ ਤੇ ਅਸੀਂ ਕਹਿੰਦੇ ਟੁੰਡੇ ਅਸਰਾਜੇ ਦੀ ਧੁਨੀ, ਤਾਂ ਉਹ ਧੁਨੀ ਜਿਹੜੀ ਆ, ਉਹ ਕੀ ਧੁਨੀ ਆ ਨਾ, ਮਤਲਬ ਉਹਦੇ ਤੇ ਸਰਚ ਜਾਂ ਉਹ ਕਿਸ ਤਰ੍ਹਾਂ ਦੀ ਆ?
ਸੋ ਧੁਨੀਆਂ ਦੀ ਗੱਲ ਆਪਾਂ ਮਤਲਬ ਇਹ ਹੋਰ ਡੂੰਘਿਆਈ 'ਚ ਆਪਾਂ ਗੱਲ ਕਰ ਰਹੇ ਹਾਂ, ਹਨਾ? ਕਿਉਂਕਿ 22 ਵਾਰਾਂ ਤੇ 9 ਧੁਨੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਨੇ। ਆਪਾਂ ਰਾਗਾਂ ਨੂੰ ਤੇ ਗਾ ਹੀ ਨਹੀਂ ਰਹੇ, ਧੁਨੀਆਂ ਦੀ ਗੱਲ ਤੇ ਬਹੁਤ ਦੂਰ ਦੀ ਆ, ਹਨਾ? ਆਪਾਂ ਨੂੰ ਸਿੰਪਲ ਜਿਹਾ, ਜਿਵੇਂ ਹੁਣ ਆਪਾਂ ਰਾਗ ਕੀਰਤਨ ਕਹਿ ਕੇ ਹਿੰਦੁਸਤਾਨੀ ਸੰਗੀਤ ਤੇ ਰਾਗ ਗਾ ਰਹੇ ਹਾਂ ਗੁਰਬਾਣੀ ਕੀਰਤਨ ਤੇ, ਜਿਹੜਾ ਰਾਗ ਸਿਰਲੇਖ 'ਚ ਆਪਾਂ ਉਹ ਨਹੀਂ ਫੋਲੋ ਕਰ ਰਹੇ, ਉਸ ਤੋਂ ਅੱਗੇ ਆਪਾਂ ਗਾਣੇ ਦੀਆਂ ਧੁਨਾਂ ਤੇ ਸ਼ਬਦ ਨੂੰ ਗਾ ਰਹੇ ਹਾਂ। ਸੋ ਜੇ ਆਪਾਂ ਬਰੀਕੀ ਦੀਆਂ ਗੱਲਾਂ ਕਰੀਏ, I don't think ਆਪਾਂ ਸਮਝਣ ਨੂੰ ਹਜੇ ਤਿਆਰ ਹੈਗੇ ਇਹਨਾਂ ਚੀਜ਼ਾਂ ਨੂੰ, because ਜੇ ਆਪਾਂ ਸਮਝਣ ਨੂੰ ਤਿਆਰ ਹੁੰਦੇ, ਫਿਰ ਆਪਾਂ ਐਜ਼ ਅ ਸਿੱਖ ਪੇਸ਼ ਹੁੰਦੇ ਗੁਰੂ ਦੇ ਅੱਗੇ ਵੀ ਸਾਡੇ ਕੋਲ ਨਹੀਂ ਮੱਤ ਹੈਗੀ ਮਹਾਰਾਜ, ਅਸੀਂ ਤੁਹਾਡੇ ਤੋਂ ਸਿੱਖਣ ਆ ਰਹੇ ਹਾਂ ਤੇ ਜਿਸ ਤਰ੍ਹਾਂ ਤੁਸੀਂ ਲਿਖਿਆ ਅਸੀਂ ਉਸੇ ਤਰ੍ਹਾਂ ਕਰੂੰਗੇ। ਇਹ ਹੁੰਦਾ ਹੁਕਮ ਨੂੰ ਮੰਨਣਾ।
ਹਾਂਜੀ ਹਾਂ।
ਪਰ ਆਪਾਂ ਨਹੀਂ ਮੰਨ ਰਹੇ।
ਜੇ ਆਸਾ ਰਾਗ ਤੇ ਆਸਾ ਹੀ ਉਦਾਂ ਹੀ ਗਾਉਣਾ।
ਬਿਲਕੁਲ, ਇਹ 'ਚ ਕੀ ਔਖਾ ਆ?
ਪਰ ਸਾਰਿਆਂ ਨੂੰ ਨਹੀਂ ਚੰਗਾ ਲੱਗੂਗਾ ਇਹ। ਉਹਨਾਂ ਨੇ ਕਹਿਣਾ ਵੀ ਇਹ ਟ੍ਰੈਡੀਸ਼ਨਸ ਚੱਲੇ ਆ ਰਹੇ ਨੇ। ਤੇ ਜੇ ਚੱਲੇ ਆ ਰਹੇ ਨੇ ਤੇ ਉਹ ਗਲਤ ਸੀਗੇ ਜਿਹੜੇ ਪਹਿਲੋਂ ਗਾ ਕੇ ਗਏ? ਮੈਂ ਨਹੀਂ ਕੋਈ ਹੈਗੀ ਕਿਸੇ ਨੂੰ ਸਹੀ ਗਲਤ ਕਹਿਣ ਵਾਲੀ। ਮੈਨੂੰ ਖੁਦ ਨੂੰ ਨਹੀਂ ਕੁਝ ਪਤਾ, ਮੈਂ ਸਿੱਖਣ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਮੈਨੂੰ ਇਹ ਪਤਾ ਕਿ ਜੋ ਮੇਰੇ ਗੁਰੂ ਨੇ ਕਿਹਾ ਉਹੀ ਸੱਚ ਆ। ਤੇ ਮੈਂ ਉਸੇ ਤਰ੍ਹਾਂ ਸਿੱਖਣਾ ਚਾਹੁੰਦੀ ਹਾਂ, ਉਸੇ ਤਰ੍ਹਾਂ ਮੈਂ ਸਮਝਣਾ ਚਾਹੁੰਦੀ ਹਾਂ ਕਿ ਵੀ ਜੇ ਇਹ ਰਾਗ ਇਹ ਸ਼ਬਦ ਤੇ ਲਿਖਿਆ, ਇਹਦਾ ਕੋਈ ਮਤਲਬ ਹੋਊਗਾ। ਤੇ ਜਦੋਂ ਆਪਾਂ ਭਾਵ ਰਾਗ ਦਾ ਸਮਝੂਗੇ ਤੇ ਫਿਰ ਸ਼ਬਦ ਦੇ ਅਰਥ ਵੀ ਬਦਲੂਗੇ ਕਿ ਨਹੀਂ?
ਬਿਲਕੁਲ ਬਿਲਕੁਲ ਬਦਲਣਗੇ ਜੀ ਉਹ, ਕਿਉਂਕਿ ਬਿਲਕੁਲ ਫੀਲ ਚੇਂਜ ਹੋ ਜਾਏਗਾ। ਹੁਣ ਜਿਵੇਂ ਅੱਜ ਕੱਲ ਜਦੋਂ ਸਾਰੇ ਰਾਗੀ ਗਾਉਂਦੇ ਨੇ ਤਾਂ ਉਸ ਤੋਂ ਜਿਵੇਂ ਅਸੀਂ ਗਾਣਿਆਂ ਦੀ ਟੋਨ ਤੇ ਕਹਿੰਦੇ ਆ ਨਾ ਵੀ ਉਹ ਸੰਗਤ ਨੂੰ ਜ਼ਿਆਦਾ ਚੰਗਾ ਲੱਗਦਾ, ਉੱਦਾਂ ਸੰਗਤ ਨੂੰ ਉੱਦਾਂ ਚੰਗਾ ਲੱਗਦਾ ਵੀ ਸਰਲ ਜਿਹਾ ਆਪਾਂ ਨਾਲ ਨਾਲ ਗਾ ਸਕਦੇ ਆ। ਪਰ ਉਹ ਮੈਨੂੰ ਲੱਗਦਾ ਵੀ ਰਾਗ 'ਚ ਗਾ ਕੇ ਵੀ ਮੈਂ ਦੇਖਿਆ ਸੰਗਤ ਬਹੁਤ ਕਈ ਵਾਰੀ ਉਹ ਵੀ ਨਾਲ ਉਸੇ, ਕਈ ਵਾਰ ਬਹੁਤ ਔਖੀ ਬੰਦਸ਼ ਹੁੰਦੀ ਹੈ ਜਾਂ ਕੋਈ ਤਾਲ ਇਦਾਂ ਦੀ ਹੁੰਦੀ ਆ, ਉਹ ਗਾ ਲੈਂਦੀ ਆ, ਸਹਿਜ 'ਚ ਹੀ ਗਾ ਲੈਂਦੀ ਆ ਉੱਦਾਂ, ਕੋਈ ਔਖਾ ਨਹੀਂ ਹੈਗਾ ਮੈਨੂੰ ਲੱਗਦਾ। ਕਿ ਤੁਸੀਂ ਫਿਰ ਇੱਧਰ ਜਿਹੜੇ ਆ ਇੰਨਾ ਡੂੰਘਾਈ 'ਚ ਕਿੱਦਾਂ ਗਏ, ਕਿੱਦਾਂ ਜੁੜੇ? ਉੱਥੇ ਯੂਕੇ ਦੇ ਵਿੱਚ ਹੀ ਭਾਈ ਸਾਹਿਬ ਹੋਣਾਂ ਨਾਲ ਉੱਥੇ ਜੁੜੇ ਜਾਂ ਕਿਸ ਤਰ੍ਹਾਂ ਤੁਸੀਂ ਇੰਨੀ ਜਿਹੜੀ?
ਹਾਂਜੀ, ਮਤਲਬ ਮੇਰੀ ਸਾਰੀ ਸਿਖਲਾਈ ਤੇ ਉੱਥੇ ਹੀ ਹੋਈ ਆ। ਹਾਂਜੀ, ਸੋ ਬਾਕੀ ਤੇ ਮੈਂ ਕਹੂੰਗੀ ਕਿ ਜਿਹੜੇ ਮੇਰੇ ਨਾਲ ਪੜਨ ਵਾਲੇ ਸੀਗੇ, I think ਜੇ ਆਪਾਂ ਦੇਖੀਏ ਪਰਿਵਾਰ ਦੇ ਵਿੱਚ ਜਦੋਂ ਆਪਾਂ ਭੈਣਾਂ ਭਰਾਵਾਂ ਨਾਲ ਵੱਡੇ ਹੁੰਦੇ, ਇਨਵਾਇਰਨਮੈਂਟ ਸਾਡਾ ਉਹੀ ਹੁੰਦਾ, ਰਿਸੋਰਸਸ ਵੀ ਉਹੀ ਹੁੰਦੇ ਨੇ, ਪਰ ਬਾਕੀ ਆਪਣੀ ਕਿਸਮਤ ਤੇ ਆ ਤੇ ਖੁਦ ਦੇ ਇੰਟਰਸਟ ਤੇ ਵੀ ਹੁੰਦਾ ਵੀ ਆਪਾਂ ਕਿੱਥੇ ਪਹੁੰਚਦੇ ਆ ਤੇ ਕੌਣ ਆਪਾਂ ਬਣਦੇ ਆ ਉਹਨਾਂ ਹਾਲਾਤਾਂ ਚੋਂ ਨਿਕਲ ਕੇ। ਤੇ ਮੇਰਾ ਇੰਟਰਸਟ ਕੁਝ ਜ਼ਿਆਦਾ ਸੀਗਾ ਤੇ ਨਾਲੇ ਮੈਂ ਥੋੜੀ ਜਿਹੀ ਢੀਠ ਵੀ ਸੀਗੀ, ਤੁਸੀਂ ਕਹਿ ਸਕਦੇ, ਕਿ ਜੇ ਮੈਨੂੰ ਜਵਾਬ ਨਹੀਂ ਮਿਲ ਰਿਹਾ ਸੀਗਾ, ਮੈਂ ਸੈਟੀਸਫਾਈ ਨਹੀਂ ਹੁੰਦੀ ਸੀਗੀ ਤੇ ਪਹਿਲੇ ਜਵਾਬ ਤੇ ਮੈਂ ਰੁਕਦੀ ਨਹੀਂ ਸੀ। ਮਤਲਬ ਜੇ ਮੈਂ ਖੋਜ ਰਹੀ ਹਾਂ, ਮੈਨੂੰ ਡਿਫਰੈਂਟ ਪਰਸਪੈਕਟਿਵ ਚਾਹੀਦੇ ਆ। ਮੈਂ ਸਮਝਣਾ ਚਾਹੁੰਦੀ ਹਾਂ ਕਿ ਇਹਦੀ ਸੱਚਾਈ ਕੀ ਆ, not what's available, what's easy, ਕਿਉਂਕਿ ਉਹ ਤੇ ਇੰਟਰਨੈਟ ਤੇ ਬੰਦਾ 2 ਮਿੰਟਾਂ 'ਚ ਕੱਢ ਕੇ ਕਹਿ ਦਿੰਦਾ ਕਿ ਆ ਆ, ਪਰ ਉਹ ਥੋੜਾ ਸੱਚ ਆ।
ਉਹ ਤਾਂ ਉਹਨਾਂ ਉਹਨਾਂ ਕੀ ਦੱਸਣਾ, ਗੂਗਲ ਨੇ ਉੱਪਰੋਂ ਉੱਪਰੋਂ ਹੀ ਦੱਸਣਾ।
ਬਿਲਕੁਲ, ਤੇ ਅੱਜ ਕੱਲ੍ਹ ਸਾਰੇ ਗੂਗਲ ਦੇ ਵਿਦਵਾਨ ਬਣੇ ਪਏ ਆ, ਉਸ ਤੋਂ ਜ਼ਿਆਦਾ ਕੋਈ ਖੋਜ ਨਹੀਂ ਕਰਦਾ, ਕਿਤਾਬਾਂ ਤੇ ਕੋਈ ਪੜ੍ਹਦਾ ਹੀ ਨਹੀਂ।
Google ਹੀ ਕਰਦੇ ਨੇ। Google ਤੋਂ ਹੀ search।
ਤੇ ਕਿਤਾਬਾਂ ਤੇ ਜਿਹੜੀਆਂ ਕਿਤਾਬਾਂ ਲਿਖੀਆਂ ਉਹ ਵੀ ਨਹੀਂ ਕੋਈ ਪੜ੍ਹਦਾ, ਜਿਹੜੇ ਹੋਰਾਂ ਧਰਮਾਂ ਨੇ ਸਾਡੇ ਤੇ ਕਿਤਾਬਾਂ ਲਿਖੀਆਂ ਉਹ ਵੀ ਨਹੀਂ ਕੋਈ ਪੜ੍ਹਦਾ, ਤੇ ਪੰਜਾਬੀ 'ਚ ਤੇ ਕੋਈ ਪੜ੍ਹਦਾ ਹੀ ਨਹੀਂ। ਮਤਲਬ ਜਿਹੜੇ ਬਾਹਰ ਬੈਠੇ ਆ ਉਹ ਇੰਗਲਿਸ਼ ਦੇ ਵਿੱਚ ਹੀ ਪੜ੍ਹੀ ਜਾਂਦੇ ਪੜ੍ਹੀ ਜਾਂਦੇ ਆ। ਸੋ ਤੁਹਾਨੂੰ ਜੋ ਉਹਦੀ ਜੜ੍ਹ ਆ, ਜੋ ਉਹਦਾ ਮੂਲ ਹੈਗਾ, ਉਹ ਨਹੀਂ ਮਿਲੂਗਾ ਜੇ ਤੁਸੀਂ ਸਿਰਫ ਇੱਕ ਪੱਖ ਦੇਖ ਰਹੇ ਆ। ਉਹਦੇ ਸਾਰੇ ਪੱਖ ਦੇਖਣੇ, ਸਮਝਣੇ ਜ਼ਰੂਰੀ ਆ। ਤੇ ਹਜੇ ਤੱਕ ਮਤਲਬ ਤਦੀ ਤੇ ਮੈਂ ਖੋਜ ਕਰਕੇ PhD ਕਰ ਰਹੀ ਹਾਂ ਕਿ ਮੈਂ ਹੋਰ ਡੂੰਘਾਈ 'ਚ ਜਾਣਾ ਚਾਹੁੰਦੀ ਹਾਂ, ਸਮਝਣਾ ਚਾਹੁੰਦੀ ਹਾਂ।
ਨਹੀਂ, ਬਹੁਤ ਚੰਗੀ ਗੱਲ ਆ, ਕਿਉਂਕਿ ਤੁਹਾਡੇ ਵਰਗੇ ਜਦੋਂ ਰਿਸਰਚ ਸਕਾਲਰ ਹੋਣਗੇ ਤਾਂ ਹੀ ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ ਦੱਸ ਪਾਉਣਗੇ। ਜਿੱਦਾਂ ਹੁਣ ਬਹੁਤ ਸਾਰੇ ਸਿੱਖ ਹਿਸਟੋਰੀਅਨ ਨੇ, ਪਹਿਲਾਂ ਆਪ ਉਹਨਾਂ ਨੇ ਨੌਲੇਜ ਲਈ ਆ, ਆਪ ਪੜ੍ਹਿਆ। ਅਸੀਂ ਵੀ ਉਹਨਾਂ ਨੂੰ ਦੇਖਣਾ YouTube ਤੇ ਸੁਣਦੇ ਹਾਂ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਅਸੀਂ ਡਿਪੈਂਡੈਂਟ ਉੱਤੇ ਹੀ ਹਾਂ ਇੰਟਰਨੈਟ ਦੇ ਉੱਪਰ, ਕਿ ਜਦੋਂ ਤੁਸੀਂ ਰਿਸਰਚ ਕਰਦੇ ਹੋ ਉਨੀ ਡੂੰਘਾਈ 'ਚ ਫਿਰ ਅਗਲਾ ਕਿ ਹਾਂ, ਇਹਨਾਂ ਤੋਂ ਮੈਂ ਪੁੱਛ ਸਕਦਾ, ਇਹਨਾਂ ਤੋਂ ਦੱਸ ਸਕਦਾ, ਇਹਨਾਂ ਨੇ ਇਸ ਡੂੰਘਾਈ ਤੱਕ ਗਏ ਆ।
ਤੇ ਬਾਕੀ ਜਿਹੜਾ ਉਹ ਤੁਸੀਂ ਮਹਿਸੂਸ ਕਰਦੇ ਹੋ, ਫੀਲ ਕਰਦੇ ਹੋ ਵੀ ਉਹ ਵੀ ਮਤਲਬ ਕਿ ਜਿਹੜਾ ਸਾਹਮਣੇ ਵਾਲਾ ਉਹਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ, ਇਹਨੇ ਇਸ ਤਰੀਕੇ ਨਾਲ ਗਾਇਆ, ਇਸ ਤਰੀਕੇ ਨਾਲ ਪੜ੍ਹਿਆ, ਇਹ ਲੌਜੀਕਲੀ ਬਹੁਤ ਵਧੀਆ ਠੀਕ ਹੈ। ਮੈਨੂੰ ਇੱਕ ਹੋਰ ਮੇਰੇ ਸਵਾਲ ਆਇਆ ਮਨ 'ਚ, ਜਦੋਂ ਤੁਸੀਂ ਉੱਥੇ ਗ੍ਰੈਜੂਏਸ਼ਨ ਕਰਦੇ ਸੰਗੀਤ ਵਿੱਚ, ਉਦੋਂ ਆਪਣੇ ਬੱਚੇ, ਆਪਣੇ ਮਤਲਬ ਪੰਜਾਬੀ ਬੱਚੇ ਸੀਗੇ ਨਾਲ ਤੁਹਾਡੇ ਕਿ ਜਾਂ ਉੱਧਰਲੇ ਸੀਗੇ?
ਮਿਕਸ ਸੀਗੇ, ਮੋਸਟਲੀ ਪੰਜਾਬੀ ਸੀਗੇ।
ਮਤਲਬ ਉਹ ਵੀ ਗੁਰਮਤਿ ਸੰਗੀਤ ਦੇ ਉੱਪਰ ਕਰ ਰਹੇ, ਕੀਤੀ ਉਹਨਾਂ ਨੇ ਵੀ ਗ੍ਰੈਜੂਏਸ਼ਨ?
ਹਾਂਜੀ, ਕੁਛ ਸੀਗੇ ਜਿਹੜੇ ਪੰਜਾਬੀ ਮੂਲ ਦੇ ਨਹੀਂ ਸੀਗੇ। ਮੇਰੇ ਖਿਆਲ ਜਿੱਥੇ ਤੱਕ ਮੈਨੂੰ ਯਾਦ ਹੈ, ਮੇਰੀ ਕਲਾਸ ਦੇ ਵਿੱਚ ਤਿੰਨ ਜਾਂ ਚਾਰ ਜਿਹੜੀਆਂ ਸੀਗੀਆਂ ਇਸਕੌਨ ਕਮਿਊਨਿਟੀ ਤੋਂ ਸਿੱਖਦੇ ਗੁਰਮਤਿ ਸੰਗੀਤ ਹੀ ਸੀਗੇ। ਇੱਕ ਹਿੰਦੂ ਲੇਡੀ ਵੀ ਸੀਗੀ। ਤੇ ਬਾਕੀ ਆਪਣੇ ਸਿੱਖ ਸੀਗੇ, ਕੁਛ ਵਿੱਚ ਇੱਕ ਦੋ ਗੋਰੇ ਵੀ ਸੀਗੇ, ਥੋੜਾ ਇੰਟਰਸਟ ਰੱਖ ਰਹੇ ਸੀਗੇ, ਜਿਨ੍ਹਾਂ ਨੇ ਯੂਨੀਵਰਸਿਟੀ ਦੀ ਗ੍ਰੈਜੂਏਸ਼ਨ ਕੀਤੀ। ਫਿਰ ਬਾਅਦ ਦੇ ਵਿੱਚ ਜਦੋਂ ਮੈਂ ਅਕੈਡਮੀ ਦੇ ਨਾਲ ਸੀਗੀ ਤੇ ਅਸੀਂ ਜਿਵੇਂ ਕੀਰਤਨ ਕਰਦੇ ਵੀ ਸੀਗੇ, ਸਿਖਾਉਂਦੇ ਵੀ ਸੀਗੇ, ਉਦੋਂ ਉਧਰ ਯੂਰਪ ਦੇ ਵਿੱਚ ਗੋਰੇ ਬਹੁਤ ਸਾਰੇ ਜੁੜੇ ਸੀਗੇ।
ਹਾਂਜੀ। ਨਹੀਂ, ਇੱਧਰ ਮੈਂ ਜਿੰਨੀ ਵਾਰੀ ਤੁਹਾਨੂੰ ਦੇਖਿਆ, ਉੱਥੇ ਗੋਰੀਆਂ ਬਹੁਤ ਸੋਹਣਾ ਮਤਲਬ ਕਿ ਨਾਲ ਕੀਰਤਨ ਪੰਜਾਬੀ ਬਹੁਤ ਸੋਹਣਾ ਬੋਲਦੀਆਂ ਸੀ, ਮਤਲਬ ਨਾਲ ਉਹਨਾਂ ਦੇ ਤੰਤੀ ਸਾਜ਼ ਵੀ ਵਜਾਉਂਦੀਆਂ ਸੀ ਨਾਲ। ਤੇ ਉਹਨਾਂ ਨੂੰ ਇਹ ਚੀਜ਼ ਦੱਸਣੀ ਨਾ, ਮਤਲਬ ਅਸੀਂ ਜ਼ਿਆਦਾਤਰ ਉਹਨਾਂ ਦੀਆਂ ਕਿਤਾਬਾਂ ਗੋਰਿਆਂ ਦੀ ਨਹੀਂ ਪੜ੍ਹਦੇ, ਉਹਨਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਦੂਜੇ ਧਰਮਾਂ ਦੇ ਵਿੱਚ ਜਾਂ ਦੂਜਿਆਂ ਦੀਆਂ ਪੜ੍ਹਨੀਆਂ ਚੀਜ਼ਾਂ। ਜਿਵੇਂ ਹੁਣ ਦਰਬਾਰ ਸਾਹਿਬ ਵੀ ਬਹੁਤ ਜਣੇ ਆਉਂਦੇ ਆ, ਹਾਲਾਂਕਿ ਉਹ ਵੈਸੇ ਉਹਨਾਂ ਦਾ ਘੁੰਮਣ ਫਿਰਨ ਦਾ ਨੇਚਰ ਹੁੰਦਾ, ਪਰ ਫਿਰ ਵੀ ਕੁਛ ਨਾ ਕੁਛ ਆ ਕੇ ਸਿੱਖਦੇ ਆ। ਸਾਡੇ 'ਚ ਇੱਦਾਂ ਦੀ ਕਦੇ ਨਹੀਂ ਭਾਵਨਾ ਬਣੀ ਕਿ ਅਸੀਂ ਫਲਾਣੇ ਥਾਂ ਜਾ ਕੇ ਵੀ ਉੱਥੇ ਜਾ ਕੇ ਦੇਖੀਏ ਵੀ ਉੱਥੇ ਬਹੁਤ ਕਿਆ ਕੀ ਹੋਇਆ ਸੀ ਉੱਧਰ ਕੀ ਹੋਇਆ ਸੀ।
ਕਿਉਂਕਿ ਸਾਨੂੰ ਲੱਗਦਾ ਆਪਾਂ ਸਿੱਖੇ ਹੋਏ ਆ, ਆਪਾਂ ਤੇ ਸਿਖਾਉਣਾ ਆ।
ਸਿਖਾਉਣਾ ਹੈ। ਸੋ ਦੂਜਿਆਂ ਦੀਆਂ ਭਾਵਨਾਵਾਂ ਜੇ ਤੁਸੀਂ ਸਮਝਣੀਆਂ ਨੇ ਤਾਂ ਉਹਨਾਂ ਦੇ ਬਾਰੇ ਵੀ ਥੋੜ੍ਹਾ ਥੋੜ੍ਹਾ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਿੱਦਾਂ ਕਰਦੇ ਮੈਡੀਟੇਸ਼ਨ, ਉਹ ਕਿਸ ਤਰ੍ਹਾਂ ਕੀ ਪੜ੍ਹਦੇ ਨੇ ਨਾ। ਹਾਂ, ਕਿਉਂਕਿ I think ਜਿਹੜੀ ਅੰਦਰਲੀ ਮੈਂ ਕਹੂੰਗਾ ਵੀ ਅਵਸਥਾ ਹੈਗੀ, ਉਹ ਤਾਂ ਕਿਸੇ ਵੀ ਧਰਮ 'ਚ ਹੋ ਸਕਦੀ ਹੈ। ਬ੍ਰਹਮ ਗਿਆਨ ਦੀ ਅਵਸਥਾ ਕਹਿ ਦਵਾਂ ਜਾਂ ਮੈਂ ਨਾ ਵੀ ਉਹ ਕਿਸੇ ਨੂੰ ਵੀ ਕਿਸੇ ਧਰਮ 'ਚ ਵੀ ਮਿਲ ਸਕਦੀ ਹੈ। ਤਾਂ ਸਾਨੂੰ ਹਰ ਇੱਕ ਦੀਆਂ ਮਤਲਬ ਪਤਾ ਹੋਣੀ ਚਾਹੀਦੀ ਉਹ ਕੀ ਕਰਦੇ ਨੇ, ਤੇ ਉਹ ਜਦੋਂ ਸਾਡੇ ਬਾਰੇ ਪੜ੍ਹਦੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਉਹ ਸਾਡੇ ਬਾਰੇ ਦੇਖੋ ਕੀਰਤਨ ਕਰਦੇ ਆ।
ਖੁਸ਼ੀ ਹੋਣੀ ਚੰਗੀ ਗੱਲ ਆ, ਪਰ ਆਪਾਂ ਵੀ ਅੱਗੇ ਮਿਹਨਤ ਕਰਕੇ, ਕੋਸ਼ਿਸ਼ ਕਰਕੇ ਗੁਰੂਆਂ ਦੇ ਸਾਜ਼ ਚੱਕੀਏ, ਇਨਸਟੈਡ ਆਫ ਕਿ ਪਿੱਛੇ ਬੈਠ ਕੇ ਉਹਨਾਂ ਨੂੰ ਦੇਖੀਏ ਕਿ ਉਹ ਸੋਹਣੇ ਲੱਗਦੇ ਆ ਬੈਠੇ। ਚੰਗਾ ਲੱਗਦਾ ਦੇਖ ਕੇ, ਹਨਾ, ਪ੍ਰਾਊਡ ਫੀਲ ਹੁੰਦਾ। ਪਰ ਸੋਚੀਏ ਮਹਾਰਾਜ ਨੂੰ ਕਿੰਨਾ ਪ੍ਰਾਊਡ ਮਹਿਸੂਸ ਹੋਊਗਾ ਜਦੋਂ ਆਪਾਂ ਸਾਰੇ ਉਹਨਾਂ ਦੇ ਸਿੱਖ ਜਿਹੜੇ ਬਣੇ ਹੋਏ ਆ, ਜੇ ਆਪਾਂ ਸਾਰੇ ਸਾਜ਼ ਵਜਾਈਏ, ਰਾਗਾਂ 'ਚ ਕੀਰਤਨ ਕਰੀਏ, ਉਦਾਂ ਦਾ ਪ੍ਰਾਊਡ ਕਰੀਏ ਗੁਰੂ ਨੂੰ।